ਮੁਲਕ ਦੀ ਆਜ਼ਾਦੀ ਤੋਂ ਬਾਅਦ ਜਿਹੜਾ ਪਹਿਲਾ ਇਲੈਕਸ਼ਨ ਹੋਇਆ, ਉਹਦੇ ਵਿੱਚ ਮੈਂ ਸਰਦਾਰ ਸੁਰਜੀਤ ਸਿੰਘ ਮਜੀਠੀਆ, ਜਿਹੜੇ ਵਿਕਰਮ ਮਜੀਠੀਆ ਦੇ ਦਾਦਾ ਜੀ ਸਨ, ਉਹਨਾਂ ਦਾ ਪੋਲਿੰਗ ਏਜੰਟ ਸਾਂ। ਜਿਹੜਾ ਮੈਂ 52 ਚ ਇਲੈਕਸ਼ਨ ਦੇਖਿਆ, 100 ਰੁਪਈਆ ਲੱਗਦਾ ਸੀ ਤੇ 500 ਦੇ ਕਰੀਬ ਵੱਡੇ ਵੱਡੇ ਪੋਸਟਰ ਉਰਦੂ 'ਚ ਛਪ ਜਾਂਦੇ ਸਨ।
ਅੱਜ ਦੀ ਰਾਜਨੀਤਿਕ ਲੋਕਾਂ ਦੇ ਕਰੈਕਟਰ ਤੇ ਉਸ ਵੇਲੇ ਦੇ ਰਾਜਨੀਤਿਕ ਲੋਕਾਂ ਦੇ ਕਰੈਕਟਰ 'ਚ ਕਿੰਨਾ ਕੁ ਫਰਕ ਸਮਝਦੇ?
ਜਿੰਨਾ ਜ਼ਮੀਨ ਔਰ ਅਸਮਾਨ ਦਾ ਹੈਗਾ।
ਕੀ ਫਰਕ ਹੈ?
ਮੈਂ ਇਹ ਸਮਝਣਾ, ਉਸ ਜ਼ਮਾਨੇ ਵਿੱਚ ਕੋਈ ਆਦਮੀ ਇਲੈਕਸ਼ਨ ਦੇ ਦੌਰਾਨ ਪੈਸਾ ਨਹੀਂ ਸੀ ਮੰਗਦਾ, ਸ਼ਰਾਬ ਨਹੀਂ ਸੀ ਮੰਗਦਾ, ਬਲਕਿ ਆਪ ਕੰਟਰੀਬਿਊਟ ਕਰਦਾ ਸੀ ਆਪਣੇ ਉਮੀਦਵਾਰ ਨੂੰ ਜਿਤਾਉਣ ਵਾਸਤੇ। ਮੈਂ ਸੱਤ ਇਲੈਕਸ਼ਨ ਲੜਿਆ, ਮੇਰਾ ਕੋਈ ਪੈਸਾ ਨਹੀਂ ਲੱਗਾ, ਮੇਰੇ ਕੋਲ ਕਿਸੇ ਪੈਸਾ ਨਹੀਂ ਮੰਗਿਆ।
ਜਿੱਦਾਂ ਰੀਲਾਂ 'ਚ ਕਹਿੰਦੇ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਦੱਬਦਾ ਕਿੱਥੇ ਆ, ਐਦਾਂ ਦੀਆਂ ਗੱਲਾਂ ਹੁੰਦੀਆਂ ਸੀ?
ਨਹੀਂ, ਨਹੀਂ, ਇਹੋ ਜਿਹੀ ਨਹੀਂ ਸੀ ਕੋਈ ਗੱਲ। ਲੋਕੀ ਇਹ ਚੁਟਕਲੇ ਥੋੜ੍ਹੇ ਜਿਹੇ ਸੁਣਾ ਦਿੰਦੇ ਸਨ, ਪਰ ਇਸ ਤਰ੍ਹਾਂ ਦੀ ਭਾਸ਼ਾ ਦਾ ਇਸਤੇਮਾਲ ਨਹੀਂ ਸਨ ਕਰਦੇ।
ਅੱਜ ਕੱਲ੍ਹ ਚੋਣਾਂ ਦਾ ਪ੍ਰਚਾਰ ਬਹੁਤ ਹਾਈਟੈਕ ਹੋ ਚੁੱਕਾ ਹੈ, ਇੰਨਾ ਕੁ ਹਾਈਟੈਕ ਹੋ ਚੁੱਕਾ ਹੈ ਕਿ ਲੋਕ ਹਰ ਤੰਤਰ ਦਾ ਇਸਤੇਮਾਲ ਕਰਦੇ ਆ। ਲੇਕਿਨ ਅੱਜ ਅਸੀਂ ਤੁਹਾਨੂੰ ਇੱਕ ਐਸੇ ਸ਼ਖਸ ਦੇ ਨਾਲ ਮੁਲਾਕਾਤ ਕਰਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਕਿ 70 ਦੇ ਦਸ਼ਕ 'ਚ ਇਲੈਕਸ਼ਨ ਲੜੇ ਔਰ 1977 ਦੇ ਵਿੱਚ ਪਹਿਲਾ ਵਿਧਾਨ ਸਭਾ ਦੀ ਚੋਣ ਲੜੀ, ਤਾਂ ਉਸ ਦੇ ਵਿੱਚ ਜਿੱਤ ਹਾਸਲ ਕੀਤੀ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਸਿਆਸਤ ਦੇ ਬਾਬਾ ਬੋਹੜ ਕਹੇ ਜਾਣ ਵਾਲੇ ਅੰਮ੍ਰਿਤਸਰ ਤੋਂ ਪ੍ਰੋਫੈਸਰ ਦਰਬਾਰੀ ਲਾਲ। ਤਾਂ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਜਾਣਾਂਗੇ ਕਿ ਕਿੰਨਾ ਬਦਲਾਵ ਅੱਜ ਦੀ ਡੇਟ 'ਚ ਆਇਆ। ਪ੍ਰੋਫੈਸਰ ਸਾਹਿਬ, ਕੀ ਸਮਝਦੇ ਹੋ, ਕੀ ਬਦਲਾਵ ਹੈ ਅੱਜ ਦੀ ਰਾਜਨੀਤੀ ਔਰ ਜਿਹੜੀ ਤੁਹਾਡੇ ਸਮੇਂ ਰਾਜਨੀਤੀ ਹੁੰਦੀ ਸੀ, ਕੀ ਬਦਲਾਵ ਆ ਗਿਆ?
ਦੇਖੋ, ਮੈਂ 1952 'ਚ ਮੁਲਕ ਦੀ ਆਜ਼ਾਦੀ ਤੋਂ ਬਾਅਦ ਜਿਹੜਾ ਪਹਿਲਾ ਇਲੈਕਸ਼ਨ ਹੋਇਆ, ਉਹਦੇ ਵਿੱਚ ਮੈਂ ਸਰਦਾਰ ਸੁਰਜੀਤ ਸਿੰਘ ਮਜੀਠੀਆ, ਜਿਹੜੇ ਵਿਕਰਮ ਮਜੀਠੀਆ ਦੇ ਦਾਦਾ ਜੀ ਸਨ, ਉਹਨਾਂ ਦਾ ਪੋਲਿੰਗ ਏਜੰਟ ਸਾਂ। ਔਰ ਉਸ ਵੇਲੇ ਉਰਦੂ 'ਚ ਪਰਚੀਆਂ ਲਿਖਦੇ ਸਨ ਔਰ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ। ਵਕਤ ਬਦਲਦਾ ਚਲਾ ਗਿਆ, ਉਸ ਤੋਂ ਬਾਅਦ ਇਲੈਕਸ਼ਨ ਵਿੱਚ ਵੀ ਪਰਿਵਰਤਨ ਆਉਂਦਾ ਰਿਹਾ। ਜਿਹੜਾ ਮੈਂ 52 ਚ ਇਲੈਕਸ਼ਨ ਦੇਖਿਆ, 100 ਰੁਪਈਆ ਲੱਗਦਾ ਸੀ ਤੇ 500 ਦੇ ਕਰੀਬ ਵੱਡੇ ਵੱਡੇ ਪੋਸਟਰ ਉਰਦੂ 'ਚ ਛਪ ਜਾਂਦੇ ਸਨ। ਉਹ ਅਸੀਂ ਸਾਰੇ ਬਾਜ਼ਾਰਾਂ 'ਚ ਚਸਪਾ ਦਿੰਦੇ ਸਾਂ ਔਰ ਮੇਨ ਜਗ੍ਹਾ ਹੁੰਦੀਆਂ ਸਨ, ਦੂਲੋ ਵਾਲਾ ਕੜਾ, ਕੜਾ ਭਾਈ ਸੰਤ ਸਿੰਘ, ਲੂਣ ਮੰਡੀ, ਇਸੇ ਤਰ੍ਹਾਂ ਕਟੜਾ ਸ਼ੇਰ ਸਿੰਘ, ਇਸੇ ਤਰ੍ਹਾਂ ਹੀ ਰਾਮਾਨੰਦ ਦਾ ਬਾਗ, ਉਹ ਲੋਕ ਉਹਨਾਂ ਨੂੰ ਪੜ੍ਹਦੇ ਸਨ। ਔਰ ਦੂਸਰਾ, ਇੱਕ ਦੋ ਆਦਮੀ ਸਨ ਜਿਹੜੇ ਘੰਟੀ ਮਾਰ ਕੇ ਤੇ ਲੋਕਾਂ ਨੂੰ ਗਲੀਆਂ ਜਾ ਕੇ ਦੱਸਦੇ ਸਨ ਕਿ ਫਲਾਣੀ ਜਗ੍ਹਾ ਦੇ ਉੱਤੇ ਜਲਸਾ ਹੋ ਰਿਹਾ ਹੈ। ਉਹ ਜ਼ਮਾਨਾ ਅੱਜ ਦਾ ਨਹੀਂ ਸੀ, ਲੋਕਾਂ ਕੋਲ ਗੱਡੀਆਂ ਨਹੀਂ ਸਨ, ਸਕੂਟਰ ਨਹੀਂ ਸਨ ਔਰ ਸਭ ਪੈਦਲ ਚੱਲਦੇ ਸਨ। ਇਸ ਕਰਕੇ ਪੈਦਲ ਚੱਲ ਕੇ ਲੋਕ ਜਲਸਿਆਂ 'ਚ ਇਕੱਠੇ ਹੋ ਜਾਂਦੇ ਸਨ ਔਰ ਜਲਸੇ ਬਹੁਤ ਵੱਡੇ ਵੱਡੇ ਹੁੰਦੇ ਸਨ।
ਤਾਂ ਉਦੋਂ VOTING percentage ਕਿੰਨਾ ਕੁ ਹੁੰਦਾ ਹੁੰਦਾ?
ਦੇਖੋ, ਪਹਿਲੇ ਵੋਟਿੰਗ ਪਰਸੈਂਟੇਜ, ਪਹਿਲਾਂ ਤੇ ਲੋਕਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ ਲੱਗਾ, ਮਗਰ ਜਿਸ ਵੇਲੇ ਪਤਾ ਲੱਗਾ, ਉਹ 57 ਔਰ 62 ਦੇ ਵਿੱਚ ਪਰਸੈਂਟੇਜ ਜਿਹੜੀ ਹੈ ਵਧੀ ਹੈ। ਜਿਹੜੀ 52 ਦੀ ਪਰਸੈਂਟੇਜ ਸੀ, ਉਹ ਕਰੀਬ 55-56% ਸੀ। ਫਿਰ ਕਈ ਜਗ੍ਹਾ ਦੇ ਉੱਤੇ 70% ਵੀ ਹੋਈ, 75% ਵੀ ਗਈ। ਜਿਉਂ-ਜਿਉਂ ਲੋਕਾਂ ਜਾਗ੍ਰਿਤੀ ਆਈ, ਲੋਕਾਂ ਨੂੰ ਵੋਟ ਜਿਹੜਾ ਉਹ ਲੋਕੀ ਪਾਉਣ ਲੱਗ ਪਏ।
ਅੱਜ ਦੀ ਰਾਜਨੀਤਿਕ ਲੋਕਾਂ ਦੇ ਕਰੈਕਟਰ ਤੇ ਉਸ ਵੇਲੇ ਦੇ ਰਾਜਨੀਤਿਕ ਲੋਕਾਂ ਦੇ ਕਰੈਕਟਰ 'ਚ ਕਿੰਨਾ ਕੁ ਫਰਕ ਸਮਝਦੇ?
ਜਿੰਨਾ ਜ਼ਮੀਨ ਔਰ ਅਸਮਾਨ ਦਾ ਹੈਗਾ।
ਕੀ ਫਰਕ ਹੈ?
ਮੈਂ ਇਹ ਸਮਝਣਾ, ਉਸ ਜ਼ਮਾਨੇ ਵਿੱਚ ਕੋਈ ਆਦਮੀ ਇਲੈਕਸ਼ਨ ਦੇ ਦੌਰਾਨ ਪੈਸਾ ਨਹੀਂ ਸੀ ਮੰਗਦਾ, ਸ਼ਰਾਬ ਨਹੀਂ ਸੀ ਮੰਗਦਾ, ਬਲਕਿ ਆਪ ਕੰਟਰੀਬਿਊਟ ਕਰਦਾ ਸੀ ਆਪਣੇ ਉਮੀਦਵਾਰ ਨੂੰ ਜਿਤਾਉਣ ਵਾਸਤੇ। ਲੋਕਾਂ ਦਾ ਜਿਹੜਾ ਕਰੈਕਟਰ ਸੀ, ਉਹ ਇੰਨਾ ਹਾਈ ਸੀ ਕਿ ਇਮਾਨਦਾਰੀ ਵਿੱਚ ਅਵਲ ਨੰਬਰ 'ਤੇ ਸਨ। ਮਜਾਲ ਹੈ ਕੋਈ ਆਦਮੀ ਬੇਈਮਾਨ ਹੋਵੇ। ਮੈਂ ਤੁਹਾਨੂੰ ਨਾਂ ਗਿਣਾ ਦੇਣਾ, ਸੁਰਜੀਤ ਸਿੰਘ ਮਜੀਠੀਆ, ਫਿਰ ਉਹਦੇ ਬਾਅਦ ਡਾਕਟਰ ਸੱਤਿਆਪਾਲ, ਇੱਥੇ ਸ਼ੰਨੋ ਦੇਵੀ ਇਲੈਕਸ਼ਨ ਲੜੀ, ਫਿਰ ਡਾਕਟਰ ਸੈਫੂਦੀਨ ਕਿਚਲੂ, ਉਸ ਤੋਂ ਬਾਅਦ ਫਿਰ ਇੱਥੇ ਆਏ ਖੜਬੰਦਾ ਸਾਹਿਬ, ਫਿਰ ਬ੍ਰਿਜ ਭੂਸ਼ਣ ਮਹਿਰਾ, ਪੰਡਤ ਫਕੀਰ ਚੰਦ ਸ਼ਰਮਾ, ਡਾਕਟਰ ਬਲਦੇਵ ਪ੍ਰਕਾਸ਼, ਹਰਬੰਸ ਲਾਲ ਖੰਨਾ ਔਰ ਡਾਕਟਰ ਬਲਦੇਵ ਪ੍ਰਕਾਸ਼ ਦੇ ਨਾਲ ਬਲਦੇਵ ਰਾਜ ਚਾਵਲਾ ਵੀ। ਯਾਨੀ
ਉਸ ਵੇਲੇ ਕਿੰਨੇ ਕੁ ਪੈਸਿਆਂ 'ਚ ਇਲੈਕਸ਼ਨ ਲੜੀ ਜਾਂਦੀ ਸੀ ਤੇ ਕਿੰਨਾ ਕੁ ਕੈਂਡੀਡੇਟ ਨੂੰ ਖਰਚ ਕਰਨਾ ਪੈਂਦਾ ਸੀ?
ਦੇਖੋ, ਐਮਐਲਏ ਦੀ ਲਿਮਿਟ ਹੁੰਦੀ ਸੀ 2000 ਰੁਪਇਆ। 2000 ਰੁਪਇਆ ਐਮਐਲਏ ਦੀ ਲਿਮਿਟ ਸੀ। ਤੇ 2000 ਰੁਪਏ ਵਿੱਚ ਗੋ ਲੋਕੀ ਅੱਜ ਦੇ ਕਿਸੇ ਨਾਲ ਗੱਲ ਕਰੀਏ, ਲੋਕ ਹੱਸਣ ਲੱਗ ਪੈਣਗੇ। ਮੈਂ ਸੱਤ ਇਲੈਕਸ਼ਨ ਲੜਿਆ, ਮੇਰਾ ਕੋਈ ਪੈਸਾ ਨਹੀਂ ਲੱਗਾ। ਮੇਰੇ ਕੋਲ ਕਿਸੇ ਪੈਸਾ ਨਹੀਂ ਮੰਗਿਆ। ਮੈਂ 60 ਸਾਲ ਕਿਸੇ ਕੋਲੋਂ ਪੈਸਾ ਨਹੀਂ ਲਿਆ।
ਤੇ ਪੈਸੇ ਬਚ ਜਾਂਦੇ ਸੀ ਉਲਟਾ?
ਹਾਂ, ਬਲਕਿ ਮੇਰੀ ਲੋਕ ਮਦਦ ਕਰ ਜਾਂਦੇ ਸਨ। ਜਦੋਂ ਇਲੈਕਸ਼ਨ ਮੁੱਕ ਜਾਂਦਾ ਸੀ, ਮੈਨੂੰ 50,000, 60,000 ਰੁਪਇਆ ਬਚ ਜਾਂਦਾ ਹੈ।
ਬਚ ਜਾਂਦਾ ਸੀ। ਤਾਂ ਕੀ ਲੋਕ ਆਪੇ ਚੰਦਾ ਦੇ ਦਿੰਦੇ ਸੀ?
ਆਪ ਦਿੰਦੇ ਸੀ। ਇੱਥੋਂ ਤੱਕ ਕਿ ਜਿਹੜੇ ਸਾਡੇ ਗਰੀਬ ਇਲਾਕੇ ਸਨ, ਜਿਹਨਾਂ ਟੈਲੀਫੋਨ ਐਕਸਚੇਂਜ ਹੈ, ਗੋਦਾਮ ਮਹੱਲਾ ਹੈ, ਲਾਹੌਰੀ ਗੇਟ ਹੈ, ਅੰਦਰਲਾ ਪਾਸਾ ਹੈ, ਤੋ ਜਿਸ ਵੇਲੇ ਮੈਂ ਚਲਾ ਜਾਂਦਾ ਸਾਂ, ਮੈਂ ਜਾ ਕੇ ਉੱਥੇ ਮੰਜੀ ਤੇ ਬਹਿ ਜਾਣਾ, ਸੋਫੇ ਸਾਫੇ ਨਹੀਂ ਸਨ ਹੁੰਦੇ ਉਦੋਂ, ਤੇ ਲੋਕ ਆ ਜਾਂਦੇ ਸਨ, "ਬਾਊ ਆਇਆ, ਬਾਊ ਆਇਆ।" ਮੈਨੂੰ ਬਾਊ ਹੀ ਕਹਿੰਦੇ ਸੀ ਸਾਰੇ। ਤੇ ਔਰਤਾਂ ਨੇ ਆਪਣੀ ਚੁੰਨੀ 'ਚ, ਪੱਲੂ 'ਚ ਪੈਸੇ ਰੱਖੇ ਹੁੰਦੇ ਸੀ, 4 ਆਨੇ, 8 ਆਨੇ, 1 ਰੁਪਈਆ, ਉਦੋਂ ਇੰਨਾ ਹੀ ਬੜਾ ਹੁੰਦਾ ਸੀ। ਉਹ ਆ ਕੇ ਫਿਰ ਵਾਰੀ ਵਾਰੀ ਸਾਰੇ ਮੈਨੂੰ ਪੈਸੇ ਦੇਈ ਜਾਂਦੇ ਸਨ। ਮੈਂ ਉਹ ਇਕੱਠੇ ਕਰਕੇ ਉਹ ਵਾਰਡ ਪ੍ਰਧਾਨ ਜਿਹੜਾ ਹੁੰਦਾ ਸੀ, ਉਹਨੂੰ ਦੇ ਦਿੰਦਾ ਸਾਂ ਔਰ ਉਹ ਇਲੈਕਸ਼ਨ ਲੜਦੇ ਸਨ।
ਨਹੀਂ, ਤੇ ਜਿਸ ਤਰ੍ਹਾਂ ਤੁਹਾਡੇ ਪ੍ਰਤੀਦਵੰਦੀ ਹੁੰਦੇ ਸਨ, ਲਕਸ਼ਮੀ ਕਾਂਤਾ ਚਾਵਲਾ ਦੀ ਗੱਲ ਕਰੀਏ, ਤੁਹਾਡੇ ਨਾਲ ਬਹੁਤ ਜ਼ਿਆਦਾ ਇਲੈਕਸ਼ਨ ਲੜੇ, ਪਰ ਤੁਹਾਡਾ ਆਪਸ 'ਚ ਕਦੀ ਇੱਦਾਂ ਦਾ ਬੋਲ ਬੁਲਾਰਾ ਹੁੰਦਾ ਸੀ ਜੋ ਅੱਜ ਕੱਲ੍ਹ ਹੋ ਰਿਹਾ ਹੈ, ਕਿਸੇ ਦੇ ਕਰੈਕਟਰ ਤੱਕ ਚਲੇ ਜਾਂਦੇ ਨੇ?
ਨਾ, ਨਾ, ਨਾ। ਲਕਸ਼ਮੀ ਕਾਂਤਾ ਔਰ ਮੈਂ ਕਰੀਬ 30 ਸਾਲ ਆਹਮਣੇ ਸਾਹਮਣੇ ਰਹੇ ਹਾਂ। ਮੈਂ 30 ਸਾਲ 'ਚ ਇੱਕ ਸ਼ਬਦ ਉਹਦੀ ਸ਼ਾਨ ਦੇ ਖਿਲਾਫ ਇਸਤੇਮਾਲ ਨਹੀਂ ਕੀਤਾ, ਕਿਉਂਕਿ ਔਰਤ ਹੋਣ ਦੇ ਨਾਤੇ ਕਈ ਵਾਰੀ ਉਹ ਤੈਸ਼ ਖਾ ਜਾਂਦੇ ਸਨ ਔਰ ਕਈ ਲਫ਼ਜ਼ ਐਸੇ ਕੱਢ ਜਾਂਦੇ ਸਨ, ਪਰ ਮੈਂ ਪੂਰੀ ਤਰ੍ਹਾਂ ਤੁਹਾਨੂੰ ਯਕੀਨ ਨਾਲ ਕਹਿਣਾ, ਮੈਂ ਹਮੇਸ਼ਾ ਬੜੇ ਅਦਬੋ ਆਦਾਬ ਨਾਲ ਬੋਲਦਾ ਰਿਹਾ। ਅਸੀਂ ਜਲਸਿਆਂ ਵਿੱਚ ਵੀ ਕਦੀ ਇਸ ਤਰ੍ਹਾਂ ਦੇ ਲਾਂਛਨ, ਆਰੋਪ ਪ੍ਰਤਿਆਰੋਪ ਜਾਂ ਇਲਜ਼ਾਮ ਤਰਾਸ਼ੀ ਨਹੀਂ ਸਾਂ ਕਰਦੇ।
ਉਸ ਵੇਲੇ ਲੋਕ ਲੀਡਰਾਂ ਦੀ ਭਾਸ਼ਾ ਸੁਣਦੇ ਸੀ?
ਲੀਡਰ ਦੇਖੋ, ਪਤਾ ਲੱਗ ਜਾਏ ਲੋਕਾਂ ਨੂੰ ਜਲਸਾ ਹੈ। ਉਦੋਂ ਰੇਡੀਓ ਹੁੰਦੇ ਸਨ, ਟੈਲੀਵਿਜ਼ਨ ਤੇ ਹੁੰਦੇ ਨਹੀਂ ਸਨ। ਹਜ਼ਾਰਾਂ ਦੀ ਤਾਦਾਦ ਵਿੱਚ ਲੋਕ ਆ ਕੇ ਬਹਿ ਜਾਂਦੇ ਸਨ। ਪਹਿਲਾਂ ਅਸੀਂ ਪਰਾਲੀ ਵਿਛਾਉਂਦੇ ਸਾਂ, ਦਰੀਆਂ ਨਹੀਂ ਸਨ ਹੁੰਦੀਆਂ। ਉਹਦੇ ਬਾਅਦ ਫਿਰ ਦਰੀਆਂ ਆ ਗਈਆਂ, ਫਿਰ ਅਸੀਂ ਦਰੀਆਂ ਵਿਛਾ ਕੇ ਤੇ ਉੱਥੇ ਲੋਕ ਬਹਿ ਜਾਂਦੇ ਸਨ। ਜਲਸਾ ਕਦੋਂ ਸ਼ੁਰੂ ਹੋਣਾ? ਰਾਤੀ 10 ਵਜੇ। ਖਤਮ ਕਿਸ ਵੇਲੇ ਹੋਣਾ? ਸਵੇਰੇ 4 ਵਜੇ ਜਾ ਕੇ।
ਲੀਡਰ ਬੋਲਦੇ ਰਹਿੰਦੇ ਸੀ?
ਹਾਂ।
ਤੇ ਲੋਕ ਸੁਣਦੇ ਸੀ?
ਬੜੇ ਆਰਾਮ ਨਾਲ, ਇਤਮੀਨਾਨ ਨਾਲ, ਕੋਈ ਜਾਂਦਾ ਹੀ ਨਹੀਂ ਸੀ।
ਅੱਜ ਕੱਲ੍ਹ ਤੇ ਕਿਰਾਏ ਤੇ ਲੈ ਕੇ ਆਣੇ ਪੈਂਦੇ ਲੀਡਰ, ਟਰਾਲੀਆਂ ਦੀ ਟਰਾਲੀਆਂ ਭਰ ਕੇ ਲੈ ਕੇ ਆਣੇ ਪੈਂਦੇ।
ਨਹੀਂ, ਉਦੋਂ ਸਿਰਫ ਅਸੀਂ ਢੰਡੋਰਾ ਫੇਰਦੇ ਸਾਂ, ਉਹ ਵੀ ਆ ਜਿਹੜਾ ਟੱਲੀ ਮਾਰ ਕੇ ਕਹਿ ਆਉਂਦੇ ਸਨ ਫਲਾਣੀ ਜਗ੍ਹਾ ਜਲਸਾ ਹੈ, ਜਾਂ ਇਸ਼ਤਿਹਾਰਾਂ ਦੇ ਥਰੂ ਦੱਸ ਦਿੰਦੇ ਸਨ। ਅਖਬਾਰ ਤੇ ਐਵੇਂ ਨਾਮ ਮਾਤਰ ਸਨ ਉਸ ਵੇਲੇ, ਐਵੇਂ ਇੱਕ ਦੋ ਅਖਬਾਰਾਂ ਸਨ, ਪ੍ਰਤਾਪ ਸੀ ਉਰਦੂ ਦੀ, ਇੱਕ ਵੀਰ ਪ੍ਰਤਾਪ ਸੀ, ਇਸ ਤਰ੍ਹਾਂ ਦੀਆਂ ਸਨ। ਉਦੋਂ ਨਾ ਇਹ ਆਪਣਾ ਪੰਜਾਬ ਕੇਸਰੀ, ਨਾ ਕੋਈ ਦੂਜੀਆਂ ਅਖਬਾਰਾਂ ਸਨ, ਤੋਂ ਬਹੁਤ ਘੱਟ ਸੀ ਇਨਫੋਰਮੇਸ਼ਨ ਲੋਕਾਂ ਨੂੰ ਮਿਲਦੀ ਸੀ, ਪਰ ਲੋਕ ਉਹ ਆਪਣੇ ਆਪਣੇ ਮਹੱਲਿਆਂ 'ਤੇ ਇਸ਼ਤਿਹਾਰ ਪੜ੍ਹ ਕੇ ਉੱਥੇ ਆ ਜਾਂਦੇ ਸਨ।
ਪਰ ਕਹਿੰਦੇ ਵਾਜਪਾਈ ਸਾਹਿਬ ਵੇਲੇ ਵੀ ਲੋਕ ਸੁਣਨ ਜਾਂਦੇ ਸੀ, ਚਾਹੇ ਬੀਜੇਪੀ ਤੋਂ ਨੇ, ਲੋਕ ਸੁਣਦੇ ਸੀ ਕਿਆ ਇਹਨਾਂ ਲੀਡਰਾਂ ਨੂੰ?
ਹਾਂ, ਵਾਜਪਾਈ ਸਾਹਿਬ ਬਹੁਤ ਅੱਛੇ ਵਕਤਾ ਸਨ। ਮੈਂ ਆਪ ਉਹਨਾਂ ਨੂੰ ਸੁਣਨ ਜਾਂਦਾ ਰਿਹਾ। ਜਦੋਂ ਵੀ ਉਹ ਬੋਲਦੇ ਸਨ, ਮੈਨੂੰ ਪਤਾ ਲੱਗਦਾ ਸੀ, ਮੈਂ ਆਪ ਜਾ ਕੇ ਬਹਿ ਜਾਂਦਾ ਸਾਂ। ਇਸੇ ਤਰ੍ਹਾਂ ਹੋਰ ਲੀਡਰ ਆਉਂਦੇ ਸਨ, ਡਾਕਟਰ ਕਰਨ ਸਿੰਘ ਆਏ ਇੱਥੇ, ਹੇਮਵਤੀ ਨੰਦਨ ਬਹੁਗੁਣਾ ਆਏ। ਫਿਰ ਅਸੀਂ ਇੱਥੇ ਬੜੇ ਬੜੇ ਲੀਡਰਾਂ ਨੂੰ ਬੁਲਾਉਂਦੇ, ਯਸ਼ ਜਿਹੜੇ ਸਨ ਜਲੰਧਰ ਵਾਲੇ, ਉਹ ਬਹੁਤ ਅੱਛਾ ਬੋਲਦੇ ਸਨ। ਇੱਥੇ ਸ਼ੋਡਸ਼ ਕਸ਼ਮੀਰੀ ਸੀ, ਫਿਰ ਅਤਾਉੱਲਾ ਸ਼ਾਹ ਬੁਖਾਰੀ ਸੀ। ਉਹ ਜਿਸ ਵੇਲੇ ਬੋਲਦੇ ਸਨ, 4-4 ਘੰਟੇ ਬੋਲਦੇ ਸਨ, ਦੁਨੀਆ ਆਰਾਮ ਦੇ ਨਾਲ ਬਹਿ ਕੇ ਸੁਣਦੀ ਰਹਿੰਦੀ।
ਅੱਜ ਕੱਲ੍ਹ ਜਿੱਦਾਂ ਰੀਲਾਂ 'ਚ ਕਹਿੰਦੇ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆਂ, ਪਰ ਦੱਬਦਾ ਕਿੱਥੇ ਆ, ਐਦਾਂ ਦੀਆਂ ਗੱਲਾਂ ਹੁੰਦੀਆਂ ਸੀ?
ਨਹੀਂ, ਨਹੀਂ, ਇਹੋ ਜਿਹੀ ਨਹੀਂ ਸੀ ਕੋਈ ਗੱਲ। ਲੋਕੀ ਇਹ ਚੁਟਕਲੇ ਥੋੜ੍ਹੇ ਜਿਹੇ ਸੁਣਾ ਦਿੰਦੇ ਸਨ, ਪਰ ਇਸ ਤਰ੍ਹਾਂ ਦੀ ਭਾਸ਼ਾ ਦਾ ਇਸਤੇਮਾਲ ਨਹੀਂ ਸਨ ਕਰਦੇ।
ਤਾਂ ਕਿਆ ਉਦੋਂ ਲੀਡਰਾਂ ਦੀ ਰਿਸਪੈਕਟ ਹੁੰਦੀ ਸੀ?
ਬਹੁਤ ਜ਼ਿਆਦਾ। ਕੋਈ ਲੀਡਰ ਜਿਹੜਾ ਸੜਕ ਤੇ ਚੱਲ ਪੈਂਦਾ ਸੀ, ਲੋਕ ਦੁਕਾਨਾਂ ਤੋਂ ਉੱਠ ਕੇ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਸਨ ਔਰ ਨਮਸਤੇ, ਸਲਾਮ ਜ਼ਿਆਦਾ ਇਹ ਚੱਲਦਾ ਸੀ। ਤੇ ਫਿਰ ਜੈ ਹਿੰਦ ਆ ਗਿਆ ਔਰ ਇਸ ਤਰ੍ਹਾਂ ਕਰਕੇ ਹੌਲੀ ਹੌਲੀ ਗਲੀਆਂ ਜਿਸ ਵੇਲੇ ਜਾਣਾ ਤੇ ਔਰਤਾਂ ਬੱਚਿਆਂ ਨੂੰ ਲੈ ਕੇ ਆ ਜਾਂਦੀਆਂ ਸਨ ਕਿ ਇਹਨਾਂ ਦੇ ਸਿਰ ਤੇ ਹੱਥ ਫੇਰੋ।
ਪਰ ਅੱਜ ਕੱਲ੍ਹ ਦੇ ਲੀਡਰ ਜਦੋਂ ਆਉਂਦਾ, ਲੋਕੀ ਬੂਹੇ ਬੰਦ ਕਰ ਲੈਂਦੇ ਆ।
ਨਹੀਂ, ਮੈਂ ਇਹਦੇ ਬਾਰੇ ਕੀ ਕਹਿ ਸਕਣਾ। ਮੈਂ ਤੇ ਜਿੰਨੇ ਇਲੈਕਸ਼ਨ ਲੜੇ ਹੈ, ਤੁਹਾਡੇ ਸਾਹਮਣੇ ਹੈ, ਤੁਹਾਡੇ ਵਾਲਿਦ ਸਾਹਿਬ ਦੇ ਸਾਹਮਣੇ ਲੜੇ ਹੈ, ਇਸ ਕਰਕੇ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਈ। ਮੈਂ ਅੱਜ ਵੀ ਜਾਣਾ, ਲੇਡੀਜ਼, ਧੀਆਂ, ਭੈਣਾਂ ਬੜੇ ਆਰਾਮ ਦੇ ਨਾਲ, ਇੱਜ਼ਤ ਨਾਲ ਮੈਨੂੰ ਮਿਲਦੀਆਂ।
ਬਾਜ਼ਾਰ ਚਲੇ ਜਾਵਾਂ, ਲੋਕਾਂ ਨਾਲ ਮੈਂ ਆਰਾਮ ਨਾਲ ਮਿਲਣਾ।
ਪਰ ਉਦੋਂ ਤਿੱਖੀ ਸ਼ਬਦਾਵਲੀ ਹੁੰਦੀ ਸੀ, ਜਿੱਦਾਂ ਅੱਜ ਕੱਲ੍ਹ ਤਿੱਖੀਆਂ ਸ਼ਬਦਾਵਲੀਆਂ ਹੁੰਦੀਆਂ, ਤੇਰੀਆਂ ਚੀਕਾਂ ਕਢਾ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ, ਇੱਦਾਂ ਦੀ ਸ਼ਬਦਾਵਲੀ ਹੁੰਦੀ ਸੀ?
ਨਹੀਂ, ਮੈਂ ਪੰਡਿਤ ਜਵਾਹਰ ਲਾਲ ਨਹਿਰੂ, ਲਾਲ ਬਹਾਦਰ ਸ਼ਾਸਤਰੀ ਜੀ ਨੂੰ ਸੁਣਿਆ, ਇੰਦਰਾ ਗਾਂਧੀ ਜੀ ਨੂੰ ਸੁਣਿਆ। ਪੰਡਿਤ ਜੀ ਬਹੁਤ ਨਫੀਸ ਤਰੀਕੇ ਨਾਲ ਬੋਲਦੇ ਸਨ ਔਰ ਕੋਈ ਕਿਸੇ ਤੇ ਅਟੈਕ ਨਹੀਂ ਸਨ ਕਰਦੇ। ਉਹਨਾਂ ਨੇ, ਮੈਂ ਗੋਲਬਾਗ ਜਲਸਾ ਸੀ, ਤੁਹਾਨੂੰ ਦੋ ਲਾਈਨਾਂ ਉਹਨਾਂ ਦੀਆਂ ਦੱਸ ਦੇਣਾ। ਉਹਨਾਂ ਨੇ ਕਹਿਣਾ कि कुछ लोग आलसी होते हैं जो ज्योतिषियों के पास जाते हैं और उनको हाथ दिखाते हैं, पूछते हैं, हमारी किस्मत में क्या लिखा है। ਫਿਰ ਉਹਨਾਂ ਨੇ ਕਹਿਣਾ, हाथ दिखाने से किस्मत नहीं बनती। ਉਹਨਾਂ ਦੋਵੇਂ ਹੱਥ ਖੜ੍ਹੇ ਕਰਨਾ, हाथों से काम करने से किस्मत बनती है। ਇਸ ਤਰ੍ਹਾਂ ਥੱਲੇ ਲੋਕਾਂ ਖੁਸ਼ ਹੋ ਜਾਣਾ ਤੇ ਤਾੜੀਆਂ ਮਾਰਨੀਆਂ। हमने मुल्क की तरक्की करनी है, डैम बनाने हैं, नहरें बनानी है, लोगों के घर घर बिजली पहुंचानी है। ਇਸ ਤਰ੍ਹਾਂ ਦੀਆਂ ਡਿਵੈਲਪਮੈਂਟ ਦੀਆਂ ਗੱਲਾਂ।
ਅੱਜ ਕੱਲ੍ਹ ਤੇ ਡਿਵੈਲਪਮੈਂਟ ਦੀ ਗੱਲਾਂ ਹੀ ਨਹੀਂ ਹੁੰਦੀਆਂ। ਅੱਜ ਕੱਲ੍ਹ ਤੇ ਕਹਿ ਦਿੰਦਾ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਕੋਈ ਮੰਗਲ ਸੂਤਰ ਦੀ ਗੱਲ ਕਰ ਰਿਹਾ ਤੇ ਕੋਈ ਹੋਰ ਤਰੀਕੇ ਦੀ ਗੱਲ ਕਰ ਰਿਹਾ। ਇਸ ਤਰ੍ਹਾਂ ਦੀਆਂ ਰਾਜਨੀਤੀਆਂ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਗੱਲ ਇਹ ਹੈ, ਪੋਲਿਟਿਕਸ ਦੇ ਅੰਦਰ ਪਤਨ ਹੋ ਗਿਆ। ਜੇ ਰਾਜਨੀਤੀ 'ਚ ਪਤਨ ਹੋਇਆ ਨਾ, ਸਮਾਜ 'ਚ ਵੀ ਸਮਾਜ ਪਤਿਤ ਹੋ ਗਿਆ। ਇਸ ਤਰ੍ਹਾਂ ਦਾ ਸਮਾਜ ਨਹੀਂ ਸੀ 1952 ਤੋਂ ਲੈ ਕੇ 71, 72 ਤੱਕ। ਇਹ ਡਾਊਨਫਾਲ ਬਾਅਦ 'ਚ ਆਇਆ ਬੜੀ ਤੇਜ਼ੀ ਨਾਲ। ਇਹ ਉਸ ਵੇਲੇ ਆਇਆ ਜਿਸ ਵੇਲੇ ਪੋਲੀਟੀਕਲ ਲੋਕਾਂ ਕੋਲ ਅਰਬਾਂ ਰੁਪਈਆ ਹੋ ਗਏ। ਉਹਨਾਂ ਲੋਕਾਂ ਨੇ ਲੋਕਾਂ ਨੂੰ ਆਰਗੇਨਾਈਜ਼ ਕਰਨ ਦੀ ਬਜਾਏ ਆਪਣੇ ਕੋਲੋਂ ਪੈਸੇ ਦੇ ਕੇ ਆਪਣੇ ਮਗਰ ਲਾ ਲਿਆ। ਉਹਦਾ ਰਿਜ਼ਲਟ ਇਹ ਨਿਕਲਿਆ ਕਿ ਸਾਰੇ ਲੋਕ ਮਗਰ ਦੌੜਨੇ ਸ਼ੁਰੂ ਹੋ ਗਏ ਕਿ ਸ਼ਰਾਬ ਪੀਓ, ਪੈਸੇ ਇਕੱਠੇ ਕਰੋ। ਜਦ ਕਿ ਸਾਡੇ ਜ਼ਮਾਨੇ 'ਚ ਇੱਕ ਆਮ ਸਧਾਰਨ ਪਰਿਵਾਰ ਦੇ ਬੱਚੇ ਨੂੰ ਵੀ ਐਮਐਲਏ, ਐਮਪੀ ਦੀ ਟਿਕਟ ਮਿਲ ਜਾਂਦੀ ਸੀ। ਅੱਜ ਕੋਈ ਸਧਾਰਨ ਪਰਿਵਾਰ ਦਾ ਬੱਚਾ ਕਾਉਂਸਲਰ ਦਾ ਇਲੈਕਸ਼ਨ ਨਹੀਂ ਲੜ ਸਕਦਾ। ਇਹ ਬੜੀ ਵੱਡੀ ਪ੍ਰੋਬਲਮ ਆ ਗਈ ਹੈ ਸਮਾਜ ਦੇ ਅੰਦਰ। ਇਹਦੇ ਵਿੱਚ ਬਹੁਤ ਵੱਡਾ ਸੁਧਾਰ ਹੋਣਾ ਚਾਹੀਦਾ।
ਜੀ, ਤੁਸੀਂ ਸਮਝਦੇ ਹੋ ਕਿ ਅੱਜ ਜ਼ਰੂਰਤ ਹੈ ਕਿ ਲੋਕ ਇੱਕ ਜਿਹੜਾ ਲੀਡਰ ਦਾ ਫਲਸਫਾ ਹੈ, ਉਸ ਨੂੰ ਅਪਣਾਉਣ?
ਨਹੀਂ, ਲੀਡਰ ਦਾ, ਦੇਖੋ, ਗੱਲ ਇਹ ਹੈ ਕਿ ਅਸੀਂ ਧਾਰਮਿਕ ਲੋਕ ਹਾਂ ਭਾਰਤ ਦੇ, ਔਰ ਹਮੇਸ਼ਾ ਸਾਡੀ ਇਹ ਸ਼ੁਰੂ ਤੋਂ ਇਹ ਮਕਸਦ ਰਿਹਾ ਹੈ, ਸਾਡਾ ਆਬਜੈਕਟ ਰਿਹਾ ਹੈ ਕਿ ਅਸੀਂ ਸਭ ਨੂੰ ਨਾਲ ਲੈ ਕੇ ਚੱਲਣਾ ਹੈ। ਗਰੀਬ ਆਵਾਮ ਜਿਹੜੀ ਹੈ, ਉਹਨਾਂ ਦੀ ਵੀ ਮਦਦ ਕਰਨੀ ਹੈ, ਗਰੀਬ ਦਾ ਉਤਥਾਨ ਕਰਨਾ ਹੈ, ਔਰ ਜਿਹੜੇ ਗੰਦੇ ਆਦਮੀ ਨੇ, ਭ੍ਰਸ਼ਟਾਚਾਰੀ ਨੇ, ਅਪਰਾਧੀ ਨੇ, ਕ੍ਰਿਮੀਨਲ ਨੇ, ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਹੈ। ਅੱਜ ਤੁਸੀਂ ਹੈਰਾਨ ਹੋਵੋਗੇ ਕਿ ਪਾਰਲੀਮੈਂਟ ਦੇ ਅੰਦਰ 45% ਤੋਂ ਜ਼ਿਆਦਾ ਕ੍ਰਿਮੀਨਲ ਲੋਕ ਉੱਥੇ ਜਿੱਤ ਕੇ ਪਹੁੰਚ ਗਏ। ਇਹਦਾ ਮਤਲਬ ਹੈ ਪੋਲੀਟੀਕਲ ਪਾਰਟੀਆਂ ਉਹਨਾਂ ਨੂੰ ਟਿਕਟਾਂ ਦਿੰਦੀਆਂ।
ਪਰ ਲੋਕ ਵੀ ਤਾਂ ਵੋਟਿੰਗ ਕਰਦੇ ਹੀ ਨੇ ਨਾ।
ਨਹੀਂ, ਲੋਕੀ ਬੇਬਸ ਨੇ।
ਲੋਕ ਪੋਲੀਟੀਕਲ ਪਾਰਟੀ ਨਾਲ ਬੱਝੇ ਆ, ਲੋਕ ਜ਼ਾਤੀ ਨਹੀਂ ਇੰਨੇ ਕਿਸੇ ਨੂੰ ਕਰ ਸਕਦੇ। ਤੋ ਪੋਲੀਟੀਕਲ ਪਾਰਟੀਆਂ ਦਾ ਫਰਜ਼ ਬਣਦਾ ਹੈ ਕਿ ਉਹ ਨੇਕ ਲੋਕਾਂ ਨੂੰ, ਇਮਾਨਦਾਰ ਲੋਕਾਂ ਨੂੰ, ਜਿਹੜੇ ਰਾਸ਼ਟਰਵਾਦੀ ਨੇ, ਲੋਕਾਂ ਦੀ ਸੇਵਾ ਕਰ ਸਕਦੇ, ਉਹਨਾਂ ਨੂੰ ਉਹ ਟਿਕਟਾਂ ਦੇਣ।
ਸਮਝਦੇ ਹੋ ਕਿ ਲੀਡਰਾਂ 'ਚ ਰਾਸ਼ਟਰਵਾਦ ਦੀ ਭਾਵਨਾ ਘਟੀ ਹੈ?
ਦੇਖੋ, ਜਦੋਂ ਪਾਰਟੀਆਂ ਰੀਜਨਲ ਆ ਜਾਣ, ਫਿਰ ਇਹ ਪ੍ਰੋਬਲਮ ਖੜ੍ਹੀ ਹੋ ਜਾਂਦੀ ਹੈ। ਰੀਜਨਲ ਪਾਰਟੀਆਂ ਦਾ ਆਪਣਾ ਇੰਟਰਸਟ ਹੁੰਦਾ ਹੈ, ਉਹ ਦੂਜੇ ਪਾਸੇ ਨਹੀਂ ਜਾਂਦੀਆਂ। ਰਾਸ਼ਟਰਵਾਦੀ ਪਾਰਟੀ ਜਿਹੜੀ ਹੈ, ਉਹ ਹਮੇਸ਼ਾ ਮੁਲਕ ਦੇ ਬਾਰੇ ਸੋਚੇਗੀ।
ਅੱਜ ਕੱਲ੍ਹ ਧਰਮ ਦੀ ਰਾਜਨੀਤੀ ਹੁੰਦੀ ਹੈ।
ਨਹੀਂ, ਧਰਮ ਆਪਣੀ ਜਗ੍ਹਾ ਹੈ, ਰਾਜਨੀਤੀ ਆਪਣੀ ਜਗ੍ਹਾ ਹੈ। ਧਰਮ ਇੱਕ ਪ੍ਰਾਈਵੇਟ ਅਫੇਅਰ ਹੈ, ਕੋਈ ਮੰਦਰ ਜਾਂਦਾ ਹੈ, ਗੁਰਦੁਆਰੇ ਜਾਂਦਾ ਹੈ, ਮਸਜਿਦ ਜਾਏ, ਚਰਚ ਜਾਏ, ਪਰ ਰਾਜਨੀਤੀ ਜਿਹੜੀ ਹੈ, ਉਹ ਇਨਸਾਨ ਦੀ ਬਾਹਰੀ ਡਿਵੈਲਪਮੈਂਟ ਵਾਸਤੇ ਹੈ। ਉਹਨੂੰ ਚੰਗੀਆਂ ਸਹੂਲਤਾਂ ਮੁਹੱਈਆ ਕੀਤੀਆਂ ਜਾਣ, ਚੰਗੀਆਂ ਸੜਕਾਂ ਬਣਨ, ਕਾਰੋਬਾਰ ਵਧੇ, ਸਾਡੇ ਬਿਜਲੀ ਜਿਹੜੀ ਹੈ ਉਹਦਾ ਉਤਪਾਦਨ ਹੋਵੇ, ਕਾਰਖਾਨੇ ਦੇਸ਼ ਵਿੱਚ ਲੱਗਣ। ਰਾਜਨੀਤੀ ਇਹ ਹੈ। ਧਰਮ ਆਦਮੀ ਦੇ ਜੀਵਨ ਨੂੰ ਠੀਕ ਰਸਤੇ ਲਿਜਾਣ ਵਾਸਤੇ ਹੈ। ਧਰਮ ਦਾ ਮਿਸਯੂਜ਼ ਨਹੀਂ ਹੋਣਾ ਚਾਹੀਦਾ। ਜਿਨ੍ਹਾਂ ਮੁਲਕਾਂ 'ਚ ਧਰਮ ਦਾ ਮਿਸਯੂਜ਼ ਹੋਇਆ, ਉਹ ਮੁਲਕ ਤਬਾਹ ਹੋ ਗਏ ਹੈ। ਪਾਕਿਸਤਾਨ ਦਾ ਦੇਖੋ ਕੀ ਹਾਲ ਹੋਇਆ, ਉਹਨਾਂ ਧਰਮ ਨੂੰ ਪ੍ਰੈਫਰੈਂਸ ਦਿੱਤੀ, ਮਜ਼ਹਬ ਨੂੰ, ਔਰ ਅੱਜ ਉਹ ਕਿੱਥੇ ਚਲੇ ਗਏ। ਸਾਡਾ ਮੁਲਕ ਸੈਕੂਲਰ ਹੈ। ਤੁਸੀਂ ਸਾਡੇ ਪਵਿੱਤਰ ਗ੍ਰੰਥਾਂ ਨੂੰ ਪੜ੍ਹ ਕੇ ਦੇਖੋ, ਸਾਰੀ ਜਗ੍ਹਾ ਤੇ ਲਿਖਿਆ ਹੈ, "ਸਰਵੇ ਭਵੰਤੁ ਸੁਖਿਨः, ਸਰਵੇ ਸੰਤੁ ਨਿਰਾਮਯਾः, ਸਰਵੇ ਭਦਰਾਣਿ ਪਸ਼ਯੰਤੁ, ਮਾ ਕਸ਼ਚਿਤ ਦੁੱਖ ਭਾਗ ਭਵੇਤ।" ਕਿ ਹੇ ਈਸ਼ਵਰ, ਸਾਰੀ ਸ੍ਰਿਸ਼ਟੀ ਵਿੱਚ ਰਹਿਣ ਵਾਲੇ ਲੋਕ ਜਿਹੜੇ ਹਨ ਸੁਖੀ ਰਹਿਣ, ਸਾਰੇ ਲੋਕ ਚੰਗਾ ਜੀਵਨ ਬਸਰ ਕਰਨ ਔਰ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਰੋਗ ਨਾ ਹੋਵੇ, ਸਵਸਥ ਰਹਿਣ, ਔਰ ਜਿੱਧਰ ਵੀ ਮੇਰੀ ਨਜ਼ਰ ਜਾਏ ਸਭ ਜਗ੍ਹਾ ਭਲਾਈ ਹੀ ਭਲਾਈ ਨਜ਼ਰ ਆਏ। ਸਾਡੇ ਗ੍ਰੰਥ ਸਾਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਮਜ਼ਹਬੀ ਹੋ। ਸਾਡੇ ਗ੍ਰੰਥ ਕਹਿੰਦੇ ਸਾਰੀ ਮਾਨਵਤਾ ਜਿਹੜੀ ਹੈ ਇੱਕ ਹੀ ਪਰਮ ਪਿਤਾ ਪਰਮੇਸ਼ਵਰ, ਇੱਕ ਹੀ ਵਾਹਿਗੁਰੂ ਦੀ ਔਲਾਦ ਹੈ, ਸਾਰੇ ਬਰਾਬਰ ਰਹਿਣ, ਚਾਹੇ ਉਹਨਾਂ ਦਾ ਕੋਈ ਮਜ਼ਹਬ ਹੈ। ਤੋ ਰਾਜਨੀਤੀ ਦਾ ਵੀ ਇਹ ਏਮ ਹੋਣਾ ਚਾਹੀਦਾ ਹੈ ਕਿ ਸਭ ਲੋਕਾਂ ਦਾ ਬਗੈਰ ਕਿਸੇ ਹੀਲੋ ਹੁਜਤ ਤੋਂ, ਡਿਸਕ੍ਰਿਮੀਨੇਸ਼ਨ ਤੋਂ, ਉਹਨਾਂ ਦੇ ਵਿਕਾਸ ਵਾਸਤੇ, ਆਰਥਿਕ ਵਿਕਾਸ ਵਾਸਤੇ ਮਦਦ ਕੀਤੀ ਜਾਏ।
ਤਾਂ ਇਹ ਸਨ ਪ੍ਰੋਫੈਸਰ ਦਰਬਾਰੀ ਲਾਲ ਜੀ, ਜਿਨ੍ਹਾਂ ਨਾਲ ਅੱਜ ਅਸੀਂ ਗੱਲਬਾਤ ਕੀਤੀ ਹੈ। ਤਾਂ ਉਹ ਦਸ਼ਕ ਜਿਹੜਾ ਕਿ ਅੱਜ ਨਹੀਂ ਹੈ ਔਰ 1960 ਔਰ 70 ਦੇ ਦਸ਼ਕ ਦੀ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਉਸ ਸਮੇਂ ਲੀਡਰਾਂ ਦੇ ਕਰੈਕਟਰ ਕਿਸ ਤਰੀਕੇ ਨਾਲ ਹੁੰਦੇ ਸਨ, ਕਿਸ ਤਰੀਕੇ ਨਾਲ ਚੋਣਾਂ ਲੜੀਆਂ ਜਾਂਦੀਆਂ ਸਨ ਤੇ ਏਜੰਡੇ ਕੀ ਹੁੰਦੇ ਸੀ। ਖੈਰ, ਅੱਜ ਤੇ ਉਹ ਏਜੰਡੇ ਮੇਰੇ ਖਿਆਲ ਇੱਕ ਸੁਪਨੇ ਦੇ ਬਰਾਬਰ ਹੋਣਗੇ, ਲੇਕਿਨ ਜਿਸ ਤਰੀਕੇ ਨਾਲ ਉਹਨਾਂ ਵਿਆਖਿਆ ਕੀਤੀ ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਜ਼ਰੂਰ ਸਾਡੀ ਇੱਕ ਟਾਕ ਜਿਹੜੀ ਹੈ ਪਸੰਦ ਆਈ ਹੋਏਗੀ। ਉਮੀਦ ਕਰਦੇ ਹਾਂ ਅਸੀਂ ਇਸ ਤਰ੍ਹਾਂ ਹੋਰ ਵੀ ਲੋਕਾਂ ਨੂੰ ਰੂਬਰੂ ਕਰਾਉਂਦੇ ਰਹਾਂਗੇ ਤਾਂ ਕਿ ਤੁਹਾਡੀਆਂ ਜਿਹੜੀਆਂ ਪੁਰਾਣੀਆਂ ਯਾਦਾਂ ਨੇ ਔਰ ਜਿਹੜੇ ਪੁਰਾਣੇ ਲੀਡਰਾਂ ਦੇ ਕਰੈਕਟਰ ਨੇ, ਉਹਨਾਂ ਨੂੰ ਅਸੀਂ ਤੁਹਾਡੇ ਅੱਗੇ ਉਜਾਗਰ ਕਰ ਸਕੀਏ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।